ਸਰ ਕੀ ਨਾਮ ਹੈ ਜੀ ਤੁਹਾਡਾ ਰਣਜਨ ਕੁਮਾਰ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਕਾਰਨ ਹੈ ਜੀ ਥਾਣੇਪੁਰ ਇਹ ਮਹੱਲਾ ਭੀਮਨਗਰ ਪੈਂਦਾ ਇੱਥੇ ਨੇੜੇ ਜੀ ਪਿੱਛੇ ਲੱਲੀ ਦੇ ਮਹੱਲਾ ਹੈਗਾ ਉਹ ਰਹਿੰਦੇ ਆ ਉਹਨਾਂ ਦੇ ਗਊ ਮਾਸ ਫੜ ਹੋਇਆ ਜੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ ਪਈ ਸੀ ਕੁਝ ਉਹਦੇ ਵਾਸਤੇ ਧਰਨਾ ਦਿੱਤਾ ਗਿਆ ਹੈਗਾ ਹੁਣ ਉਹਨਾਂ ਨੇ ਆਪ ਸਾਡੇ 10 ਬੰਦੇ ਬਿਠਾਏ ਹੋਏ ਹੁੰਦੇ ਕਹਿੰਦੇ ਜੋ ਬੰਦੀ ਕਾਰਵਾਈ ਇਹ ਕਰਾਂਗੇ ਸੈਂਪਲ ਵਾਸਤੇ ਲੈਬ ਚ ਭੇਜਤਾ ਹੋਇਆ ਮੀਟ ਨਾਲ ਪਰ ਆਪਾਂ ਖੁਦ ਸੈਂਪਲ ਕਰਾ ਮਗੇ ਉਸ ਚੀਜ਼ ਦਾ ਭਾਈ ਸਾਹਿਬ ਕਿੰਨੀ ਕੁ ਮਾਤਰਾ ਦੇ ਵਿੱਚ ਫੜ ਹੋਇਆ ਇਹ 20 25 30 ਕਿਲੋ ਸੀ ਇੱਕ ਡਰਮ 'ਚ ਭਰਿਆ ਸੀ ਪੂਰਾ ਹੀ 10 ਡਰਮਾਂ 'ਚ ਅਸੀਂ ਟੋਟਲ ਕੀ ਲੱਗਦਾ ਕਿ ਕਿਤੋਂ ਇੱਥੋਂ ਸਪਲਾਈ ਸਪਲਾਈ ਕਿਤੇ ਕਰਦੇ ਹੋ ਹਾਂਜੀ ਹਾਂਜੀ ਕੁਝ ਹਾਂ ਨਹੀਂ ਕੁਝ ਇਦਾਂ ਹੀ ਸੀ ਕੁਝ ਸਪਲਾਈ ਕਰਦੇ ਆਏ ਤੇ ਹੁਣ ਪੁਲਿਸ ਵੱਲੋਂ ਉਚਿਤ ਕਾਰਵਾਈ ਕੀਤੀ ਜਾ ਰਹੀ ਹੈ ਇਹ ਸਾਡੇ ਬੰਦੇ ਬੈਠੇ ਹੋਏ ਆ ਅੰਦਰ ਜੋ ਵੀ ਕਾਰਵਾਈ ਹੋਊਗੀ ਉਹ ਕਰਾਂਗੇ ਪਰ ਉਹ ਕਹਿੰਦੇ ਹਜੇ ਕੀਤਾ ਕੋਈ ਤਾਂ ਹੀ ਤੁਹਾਨੂੰ ਲਾਇਆ ਸੀ ਆਪਾਂ ਫੌੜ ਫੌੜ ਪ੍ਰਸ਼ਾਸਨ ਨੇ ਕੀ ਕੀਤਾ ਧਰਾਂ ਜਿਹੜਾ ਚੱਕ ਗਿਆ ਚੱਕ ਲੈ ਗਿਆ ਉਹ ਸਾਡੇ ਨਾਲ ਗੱਲ ਕਰਨ ਲੱਗੇ ਆ ਕਹਿੰਦੇ ਬੰਦੀ ਕਰਵਾਈ ਹੁਣ ਤੁਹਾਡੇ ਸਾਹਮਣੇ ਕਰਾਂਗੇ ਜਿਹੜਾ ਗਊ ਮਾਸ ਹੈਗਾ ਉਹ ਸੈਂਪਲ ਵਾਸਤੇ ਭੇਜਿਆ ਹੋਇਆ ਵਾ ਪਰ ਜਿਹੜਾ ਹੋਰ ਵੀ ਹੈਗਾ ਸਾਡਾ ਬੰਦਾ ਆਪਣਾ ਆਪ ਲੈ ਜਾ ਕੇ ਸੈਂਪਲ ਕਰਾਊਗਾ ਚੱਕੀ ਕਿਹਣਾ ਚਾਹੋਗੇ ਇਸ ਤਰ੍ਹਾਂ ਦੀਆਂ ਕਟਨਾਵਾ ਹੋ ਰਹੀਆਂ ਨੇ ਇਹ ਸਾਡੇ ਸ਼ਹਿਰ ਦੇ ਵਿੱਚ హిందూ ਸਨਾਤਨ ਧਰਮ ਵਾਸਤੇ ਤਾਂ ਸਭ ਤੋਂ ਮਤਲਬ ਕਿ ਸ਼ਰਮਨਾਕ ਕੱਟਣਾ ਹੈਗੀ ਆ ਆਪਾਂ ਚਾਹਾਂਗੇ ਕਿ ਪੁਲਿਸ ਜਿਹੜੇ ਵੀ ਪਿੱਛੇ ਮੱਲੇ 'ਚ ਰਹਿੰਦੇ ਪਏ ਉਹਨਾਂ ਦੀ ਆਈਡੀ ਕਿੱਥੋਂ ਆਏ ਆ ਕਿੱਥੋਂ ਬਸੇ ਆ ਪਿੱਛੇ ਚੈੱਕ ਕਰੇ ਤੇ ਸਾਨੂੰ ਤਸੱਲੀ ਮਿਲੇ ਤੇ ਹਾਂ ਇਹ ਸਾਡੇ ਹਿੰਦੂਸਤਾਨ ਦੇ ਹੀ ਹੈਗੇ ਆ ਸਰ ਕੀ ਨਾਮ ਆਪਣਾ ਹਾਂ ਬਈ ਮੇਰਾ ਨਾਮ ਹੈ ਦਿਨੇਸ਼ ਕੁਮਾਰ ਇੱਕ ਹੀ ਮਾਮਲਾ ਹੋਇਆ ਸਰ ਸਾਰੇ ਇਹ ਪਹਿਲੇ ਵੀ ਇੱਕ ਦੋ ਵਾਰੀ ਕੀਤੇ ਸੀਗੇ ਇਹਨਾਂ ਨੂੰ ਮੈਂ ਸਮਝਾਇਆ ਮੈਂ ਕਿਹਾ ਵੀ ਇਹਦਾ ਨਾਮ ਲੈ ਕੇ ਆਓ ਤੇ ਮੁਹੱਲੇ 'ਚ ਨਾਲ ਮੇਰੇ ਬਿਨੇ ਕੁਮਾਰ ਸੀਗੇ ਕਿਹੜਾ ਮੁਹੱਲਾ ਸੀ ਤੇ ਕੀ ਕੰਮ ਸੀਗਾ ਉਹ ਕਰਦੇ ਹੋ ਭੀਮਨਗਰ ਜੀ ਤੇ ਮੁਹੱਲਾ ਭੀਮਨਗਰ ਵਾਟ ਨੰਬਰ 17 ਤੇ ਇਹਨੂੰ ਪਹਿਲੇ ਕਿਹਾ ਤਾਂ ਇਹ ਕਹਿੰਦੇ ਜੀ ਨਹੀਂ ਆਪਾਂ ਹੁਣ ਹੁਣ ਨਹੀਂ ਖਾਣਾ ਛੱਡ ਦੇਣਾ ਜੀ ਫੇ ਫੇ ਦੁਆਰਾ ਹੀ ਕੰਮ ਅੱਜ ਮੈਂ ਸਵੇਰੇ ਖੜਾ ਸੀ ਆਪਣੇ ਘਰ ਤੋਂ ਬਾਹਰ ਤੇ ਡਰਾਮ ਲੈ ਕੇ ਸਵੇਰੇ ਨਿਕਲੇ ਜੋ ਨਿਕਲੇ ਤਾਂ ਅਸੀਂ ਉਹਦੇ ਅਸੀਂ ਚਾਰ ਪੰਜ ਮੁੰਡੇ ਸੀਗੇ ਅਸੀਂ ਉਹਨਾਂ ਦੇ ਮਗਰ ਲੱਗ ਗਏ ਮੈਂ ਕਿਹਾ ਦੇਖਦੇ ਕਿੱਧਰ ਉਹ ਲੈ ਕੇ ਕਿੱਦਾਂ ਜਾਂਦਾ ਹੈ ਕਿਤੋਂ ਫੇ ਉਹ ਆਏ ਜਦੋਂ ਲੈ ਕੇ ਮੈਨੂੰ ਦੇਖ ਲਿਆ ਉਹਨਾਂ ਨੇ ਡਰਾਮ ਫਟਾਫਟ ਖਾਲੀ ਕਰਕੇ ਤੇ ਘਰਾਂ 'ਚ ਬੰਡ ਲਏ ਉਹਨਾਂ ਨਾਲ ਆਪਸ ਵਿੱਚ ਇਹ ਸੀਗਾ ਡਰਾਮ 'ਚ ਇਹ ਜੀ گاਉ ਦਾ ਮੀਟ ਸੀ ਅੱਛਾ ਤੇ ਫੇ ਇਹਨਾਂ ਨੂੰ ਫੇ ਦੌੜਨ ਲੱਗੇ ਕਹਿੰਦਾ ਮੈਂ ਉਹ ਫੇ ਘਰ ਨਾਲ ਬਰਨ ਦੇਵੇ ਜੀ ਫੇ ਪ੍ਰਸ਼ਾਸਨ ਨੂੰ ਸੱਦਿਆ ਤੇ ਦੋ ਜਣੇ ਆਏ ਤੇ ਉਹ ਪ੍ਰਸ਼ਾਸਨ ਨੂੰ ਵੀ ਨਹੀਂ ਮੰਨਦੇ ਸੀਗੇ ਉਹ ਕਹਿੰਦਾ ਨਹੀਂ ਨਹੀਂ ਮੈਂ ਨਹੀਂ ਬਰਨ ਦੇਣਾ ਘਰ ਅਸੀਂ ਥੱਕੇ ਰਹੇ ਹਾਂ ਨਹੀਂ ਕਿ ਚਾਰ ਪੰਜ ਮੁੰਡੇ ਵਰ ਗਏ ਤਿੰਨ ਘਰ ਆਜੋ ਤਾਂ ਕੱਢ ਲਏ ਜੀ ਜਦੋਂ ਚੌਥੇ ਘਰ ਆ ਜੇ ਗਏ ਤੇ ਚੌਥੇ ਘਰ ਵਾਲੇ ਉਹ ਸਾਰੇ ਪੈ ਗਏ ਜਨਾਨੀ ਤੇ ਮੁੰਡੇ ਨਹੀਂ ਆਲੇ ਨਹੀਂ ਸਾਰੇ ਪੈ ਗਏ ਟੁੱਟ ਗਏ ਜੀ ਮੇਰੇ ਉੱਤੇ ਮੇਰੇ ਨਾਲ ਜਿਹੜੇ ਮੁੰਡੇ ਸੀਗੇ ਉਹਨਾਂ ਦੇ ਉੱਤੇ ਵੀ ਹੁਣ ਤੁਹਾਨੂੰ ਧਮਕੀ ਬੁਗਾਰ ਹੁਣ ਹਾਂਜੀ ਹਾਂਜੀ ਹੁਣ ਮੈਨੂੰ ਕਹਿੰਦੇ ਕਹਿੰਦੇ ਅਸੀਂ ਤਾਂ ਛੁੱਟ ਕੇ ਆ ਜਾਣਾ ਆ ਤੇ ਕਹਿੰਦਾ ਤੁਹਾਨੂੰ ਨਹੀਂ ਛੱਡਣੇ ਆ ਅਸੀਂ ਤੁਹਾਨੂੰ ਮਾਰ ਦੇਣੇ ਆ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਇਹਦੇ ਹੁਣ ਜੇ ਇਹਨਾਂ ਦੇ ਕਰਵਾਈ ਹੋਈ ਤੇ ਜਿਹਨੇ ਸਾਨੂੰ ਜਿਹੜਾ ਕੁਝ ਇਹਦੀ ਆਪਾਂ ਕੋਈ ਕੰਪਲੇਂਟ ਵੀ ਕੀਤੀ ਕਿਤੇ ਪਹਿਲਾਂ ਵੀ ਹੋਇਆ ਇਹ ਮਾਮਲਾ ਨਹੀਂ ਪਹਿਲੇ ਨਹੀਂ ਹੋਇਆ ਜੀ ਪਹਿਲੇ ਉਹਨਾਂ ਨੂੰ ਆਪਾਂ ਜਿਹੜੇ ਪਹਿਲੇ ਐਮਸੀ ਸੀਗਾ ਜਿਹੜਾ ਉਹਨਾਂ ਨੂੰ ਦੱਸੇ ਸੀਗੇ ਤਾਂ ਉਹਨਾਂ ਨੇ ਜਾ ਮੇਰੇ ਨਾਲ ਜਾ ਕੇ ਉਹਨਾਂ ਨੂੰ ਸਮਝਾ ਕੇ ਆਏ ਸੀਗੇ ਕਹਿੰਦੇ ਹੁਣ ਨਾ ਖਾਓ ਕਹਿੰਦਾ ਜੀ ਨਹੀਂ ਖਾਣਾ ਇਹ ਫੇਰ ਦੁਬਾਰਾ ਕੰਮ ਸ਼ੁਰੂ ਕਰਤਾ ਸੀ ਜੀ ਤਾਂ ਅਸੀਂ ਉਹਨਾਂ ਦੇ ਮਗਰ ਲੱਗੇ ਸੀ ਮੈਂ ਕਿਹਾ ਇਹ ਇੱਥੇ ਨਹੀਂ ਚੱਲਣ ਦੇਣਾ ਪਰ ਔਰ ਸਰ ਇੱਕ ਕਿੱਥੇ ਦਾ ਆ ਨਹੀਂ ਆ ਇਹਨਾਂ ਦਾ ਪਤਾ ਨਹੀਂ ਹੈਗਾ ਇਹਨਾਂ ਨੂੰ ਇਹ ਕਾਰੋਬਾਰ ਜੀ ਇਹ ਸੇ ਬਦਲ ਕੇ ਕਦੀ ਕੁਝ ਬਣ ਜਾਣਾ ਜੀ ਬਣ ਕੇ ਮੰਗਦੇ ਪੈਸੇ ਕਟਿੰਗ ਕਿੱਥੇ ਕਰਦੇ ਕਟਿੰਗ ਕਟਿੰਗ ਦਾ ਪਤਾ ਨਹੀਂ ਜੀ ਕਿੱਥੇ ਕਰਦੇ ਕੀ ਪਤਾ ਘਰਾਂ 'ਚ ਕਰਦੇ ਹੋਣਗੇ ਇਹਨਾਂ ਦੇ ਪਤਾ ਨਹੀਂ ਲੱਗਦਾ ਜੀ ਕਿੱਥੋਂ ਕਟਿੰਗ ਕਰਕੇ ਲੈ ਕੇ ਆਉਂਦੇ ਡਰਾਮ ਭਰ ਭਰ ਕੇ ਦੇ ਵਿੱਚ ਅੱਜ ਕੀ ਮਾਮਲਾ ਹੋਇਆ ਜੀ ਇੰਦੀ ਪੁਲਿਸ ਫੋਰਸ ਕੋ ਕਾਫੀ ਲੋਕ ਜਿੱਥੇ ਇਕੱਠੇ ਹੋਏ ਆ ਅੱਜ ਇੱਕ ਇਹਨਾਂ ਨੂੰ ਇਨਫੋਰਮੇਸ਼ਨ ਕਲੈਕਟ ਹੋਈ ਸੀ ਥਾਣੇ ਪੋਰੀ ਨਾ ਕਿ ਇੱਥੇ ਕੋਈ ਨਾਜਾਇਜ਼ ਮਾਸ ਜਿਹੜਾ ਹੈਗਾ ਉਹ ਹੈ ਜਿਹਨੂੰ ਅਸੀਂ ਮੀਟ ਕਹਿ ਰਹੇ ਹਾਂ ਉਹ ਕਿਸ ਜਾਨਵਰ ਦਾ ਹੈਗਾ ਉਹ ਆਫਟਰ ਦਾ ਆ ਟੈਸਟ ਲੈਬੋਰੀ ਤੋਂ ਹੀ ਪਤਾ ਲੱਗੇਗਾ ਪਰ ਸਸਪੈਕਟ ਜਿਹੜਾ ਸ਼ੱਕ ਜਾਰ ਕੀਤਾ ਗਿਆ ਉਹਦੇ ਮੁਤਾਬਕ ਅਸੀਂ ਇਹਨੂੰ ਜਿਹੜੀ ਹੈਗੀ ਆ ਬੰਦੇ ਨੂੰ ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ ਸ਼ੱਕ ਇਹ ਹੈ ਕਿ ਇਹ ਇਹਨਾਂ ਦੇ ਮੁਤਾਬਕ ਕਿ ਇਹ ਕਿਸੇ ਜਾਨਵਰ ਦਾ ਮਾਸ ਹੈਗਾ ਤੇ ਜਿਹੜਾ ਕਿ ਇਲੀਗਲ ਇਹਨਾਂ ਨੇ ਇਹ ਸੇਲ ਕੀਤਾ ਇਹ ਕੌਣ ਸਕੇ ਬੰਦੇ ਹੈ ਤੇ ਇਹ ਬੰਦੇ ਸੀਗੇ ਜੀ ਇੱਕ ਦਾ ਨਾਂ ਤੇ ਸਿਮਨ ਹੈ ਦੂਸਰਾ ਨੂਰੋ ਲੇਡੀ ਹੈ ਇਹ ਕਿਹੜੀ ਨੂਰੋ ਲੇਡੀ ਹੈ ਇਹ ਬੇਸਿਕਲੀ ਇਹ ਭੀਮ ਨਗਰ ਦੇ ਹੈਗੇ ਨੇ ਤੇ ਪ੍ਰਵਾਸੀ ਹੈਗੇ ਆ ਜੀ ਇਹ ਬੈਕਗਰਾਉਂਡ ਇਹਨਾਂ ਦੀ ਹੈ ਕਿ ਪਿੱਛੇ ਰਹਿਣ ਵਾਲੇ ਇਹ ਅਦਰ ਸਟੇਟਸ ਦੇ ਆ ਲਾਈਕ ਥੱਟ ਕੇਰਲਾ ਵਗੈਰਾ ਉਹ ਹੁਣ ਆ ਕੇ ਬਾਹੀ ਇਨਵੈਸਟੀਗੇਸ਼ਨ ਦੇ ਐਫ ਆਈ ਆਰ ਜਿਹੜੀ ਅਸੀਂ 8 ਕਾਉਂ ਸਿਲੈਕਟਰਟ ਦੇ ਵਿੱਚ ਦਰਜ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਚਾਹੀਗਾ ਉਹਦੇ ਮੁਤਾਬਕ ਕਰਕੇ ਕਾਰਵਾਈ ਬੇਚਦੇ ਕਿੱਥੇ ਹੈ ਜੀ ਹੈ ਇਹ ਸ਼ਾਪ ਸੀਗੀ ਉਹਦੀ ਸ਼ਾਇਦ ਪਹਿਲਾਂ ਵੀ ਇਹਨਾਂ ਦੀ ਕੋਈ ਕੰਪਲੇਂਟ ਦਮ ਨਹੀਂ ਪਹਿਲਾਂ ਨਹੀਂ ਸਾਡੇ ਕੋਲ ਨਹੀਂ ਕੋਈ ਜੀ ਪਹਿਲਾਂ ਵੀ ਇਹਨਾਂ ਨੂੰ ਅਪਰਾਧਿਕ ਮਾਮਲੇ ਕੋਈ ਦਰਜ ਸਕੇ ਕੋਈ ਨਾ ਪਹਿਲਾਂ ਇਹ ਇਹੋ ਜਿਹਾ ਕੋਈ ਮਾਮਲਾ ਪਹਿਲਾਂ ਦਰਜ ਨਹੀਂ ਸੀ ਉਹ ਤੇ ਹੁਣ ਇਹਨਾਂ ਨੇ ਤਾਂ ਕੀ ਬੰਦੀ ਕਾਰਵਾਈ ਕੀਤੀ ਗਈ 8 ਕਾਉ ਸਿਲੈਕਟਰ ਐਕਟ 8 ਕਾਉ ਸਿਲੈਕਟਰ ਐਕਟ